ਆਪਣਾ
ਮੇਰਾ ਭਾਈ ਬੰਟੀ ਆ, ਨਰਿੰਦਰ ਸਿੰਘ ਦਾ ਨਾਮ ਪਤਾ।
ਇਹ ਕਿੱਥੇ ਅਹ ਕਿੱਥੇ ਰਹਿਣ ਵਾਲੇ ਹੋ?
ਭਾਈ ਆਪਾਂ ਲੋਕਲ ਰਹਿਣ ਵਾਲੇ ਹਾਂ ਇੱਥੇ ਦੇ।
ਇੱਥੇ ਪਾਰਕਿੰਗ ਲਈ ਆਏ ਸੀ, ਗੱਡੀ ਆਏ ਸੀ ਇੱਥੇ?
ਮੇਰੇ ਹਾਂਜੀ, ਮੇਰੇ ਜੀਜਾ ਜੀ ਰੋਪੜ ਤੋਂ ਆਏ ਸੀ ਤੇ ਰੋਪੜ ਤੋਂ ਆਏ ਸੀ, ਸਮਾਨ ਖਰੀਦਣ ਆਏ ZUDIO ਦੇ ਵਿੱਚ।
ਹੂੰ
ਗੱਡੀ ਪਾਰਕਿੰਗ ਕੀਤੀ ਹੈ, ਬਕਾਇਦਾ ਇਹਨਾਂ ਨੇ ਪਰਚੀ ਦਿੱਤੀ ਆ ਤੇ ਚਾਰ ਪੰਜ ਗੱਡੀਆਂ ਹੋਰ ਲੱਗੀਆਂ ਹੋਈਆਂ ਆ ਤੇ ਹਨੇਰੀ ਝੱਖੜ ਆਇਆ, ਉਸ ਵੇਲੇ ਸ਼ਟਰਿੰਗ ਸਾਰੀ ਉੱਪਰ ਆ ਕੇ ਗਿਰ ਗਈ ਆ।
ਹੂੰ ਹੂੰ
ਪਰ ਇਹਨਾਂ ਨੂੰ ਪੁੱਛਣ ਵਾਲਾ ਇਹ ਹੋਵੇ ਕਿ ਹੁਣ ਡੇਢ ਘੰਟਾ ਹੋ ਗਿਆ, ਦੋ ਘੰਟੇ ਹੋ ਗਏ ਆ, ਕੋਈ ਸੁਣਵਾਈ ਨਹੀਂ, ਕੋਈ ਮਾਲਕ ਨਹੀਂ ਆਇਆ, ਕੋਈ ਪੁਲਿਸ ਵਾਲਾ ਨਹੀਂ ਆਇਆ।
ਹੂੰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਤੋਂ ਬਚਾਇਆ।
ਕੋਈ ਬੈਠੇ ਸੀ ਵਿੱਚ ਗੱਡੀ ਦੇ?
ਹਾਂਜੀ, ਮੇਰੇ ਜੀਜਾ ਜੀ ਬੈਠੇ ਸੀ, ਉਹਨਾਂ ਦੇ ਕੋਲੋਂ ਨਿਕਲ ਗਿਆ, ਪਰ ਬਚਾਅ ਹੋ ਗਿਆ, ਪਰਮਾਤਮਾ ਦੀ ਮਿਹਰ ਹੋ ਗਈ ਹੈ।
ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਸ਼ੋਰੂਮ ਹਲੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਇਆ ਭਾਜੀ, ਜਿਹੜਾ ਇਲੀਗਲ ਜਿਹੜਾ ਸਮਝਦੇ ਹੋ ਇਹ ਲਗਾਇਆ ਗਿਆ ਹੈ?
ਭਾਈ ਅਨਲੀਗਲੀ ਆ, ਅਸੀਂ ਕਹਿੰਦੇ ਆ ਗਲਤ ਆ। ਇਹਨਾਂ ਨੇ ਜੇ ਤੁਹਾਡਾ ਕੰਪਲੀਟ ਨਹੀਂ ਹੈਗਾ ਤੇ ਤੁਸੀਂ ਇੱਧਰ ਪਾਰਕਿੰਗ ਨਾ ਲਾਓ। ਜੇ ਤੁਹਾਡਾ ਉੱਧਰ ਰੈਡੀ ਨਹੀਂ ਹੈਗਾ ਤਾਂ ਪੂਰਾ ਕੰਪਲੀਟ ਹੈ।
ਕੋਈ ਬੇਸਮੈਂਟ ਤੇ ਪਾਰਕਿੰਗ ਅਵੇਲੇਬਿਲਟੀ ਹੈਗੀ?
ਸਰ ਇਹ ਨਹੀਂ ਪਤਾ ਪਾਰਕਿੰਗ ਹੈ ਬੇਸਮੈਂਟ ਹੈਗੀ ਕਿ ਨਹੀਂ ਹੈਗੀ ਆ, ਪਰ ਗੱਡੀਆਂ ਬਾਹਰ ਹੀ ਲੱਗੀਆਂ ਹੋਈਆਂ ਸੀ।
ਮੈਨੇਜਰ ਨਾਲ ਜਾਂ ਅੰਦਰ ਸ਼ੋਰੂਮ ਉਹਨਾਂ ਨੇ ਕੀ ਕਿਹਾ?
ਭਾਈ ਕੋਈ ਸੁਣਵਾਈ ਨਹੀਂ ਹੋ ਰਹੀ ਆ, ਫੋਨ ਕਰੀ ਜਾਂਦੇ ਆ, ਚੱਕਦੇ ਨਹੀਂ ਪਏ ਕੋਈ।
ਕੀ ਮੰਗ ਹੈ ਤੁਹਾਡੀ ਇਸ ਨੂੰ?
ਭਾਈ ਅਸੀਂ ਇਹ ਕਹਿੰਦੇ ਆ ਕਿ ਗੱਡੀਆਂ ਦਾ ਕਲੇਮ ਤੇ ਚਲੋ ਜਿਹੜਾ ਮਿਲਣਾ ਅਸੀਂ ਲੈਣਾ ਆ, ਠੀਕ ਆ। ਬਾਕੀ ਇਸ ਟਾਈਮ ਕੋਈ ਵੀ ਨਹੀਂ ਆ ਰਿਹਾ ਕਿ ਜਾ ਕੇ ਇਹਨੂੰ ਪਰੇ ਕਰਾ ਦਿਓ। ਉੱਪਰੋਂ ਸ਼ਟਰਿੰਗ ਫਿਰ ਗਿਰਨ ਵਾਲੀ ਫਿਰਦੀ ਹੈ, ਜੇ ਹਨੇਰੀ ਤੇਜ਼ ਹੋਰ ਆ ਗਈ ਸ਼ਟਰਿੰਗ ਹੋਰ ਉੱਪਰ ਗਿਰ ਜਾਣੀ ਆ, ਹੋਰ ਜ਼ਿਆਦਾ ਨੁਕਸਾਨ ਹੋਣਾ ਗੱਡੀਆਂ ਦਾ।
ਹੂੰ ਹੂੰ ਮਤਲਬ ਕਿ ਸ਼ੋਰੂਮ ਵਾਲਿਆਂ ਨੇ ਕਿਸੇ ਨੂੰ ਨਹੀਂ ਕਾਲ ਵਗੈਰਾ ਕੀਤੀ?
ਨਹੀਂ ਹਜੇ ਭਾਈ ਉਹ ਫੋਨ ਕਰਨ ਡਏ ਆ, ਕੋਈ ਫੋਨ ਨਹੀਂ ਚੱਕਣ ਡਿਆ, ਉਹ ਆਣ ਹੀ ਨਹੀਂ ਡਏ ਆ ਸਾਡੇ ਕੋਲ।
ਨਾਮ ਆਪਣਾ?
ਮੇਰਾ ਨਾਮ ਰਜਨੀਸ਼ ਸ਼ਰਮਾ ਹੈ ਜੀ।
ਅਹ, ਕਿ- ਕਦੋਂ ਖੜੀ ਕੀਤੀ, ਕੀ ਕਰਨ ਲਈ ਸੀ?
ਮੈਂ ਆਇਆ ਸੀ ਸ਼ਾਪਿੰਗ ਵਾਸਤੇ ਆਇਆ ਸੀ ਫੈਮਿਲੀ ਦੇ ਨਾਲ ਤੇ ਡਿਊਟੀ ਤੋਂ ਮੈਂ ਆਇਆ ਨੂੰ ਮੈਨੂੰ ਚਾਰ ਦਿਨ ਹੋਏ ਨੇ।
ਜੀ।
ਸ਼ਾਪਿੰਗ ਲਈ ਆਏ ਤੇ ਜ- ਗੱਡੀ ਪਾਰਕਿੰਗ ਵਾਲੇ ਨੂੰ ਮੈਂ ਕਿਹਾ, ਮੈਂ ਕਿਹਾ ਯਾਰ ਉਧਰ ਲਗਾ ਦੇਣਾ, ਇੱਧਰ ਸ਼ਟਰਿੰਗ ਲੱਗੀ। ਕਹਿੰਦਾ ਨਹੀਂ ਕੋਈ ਗੱਲ ਨਹੀਂ ਜੀ, ਇੱਥੇ ਲੱਗ ਲਓ।
ਹੂੰ
ਇਹਨਾਂ ਦੀ ਅੰਦਰ ਪਾਰਕਿੰਗ ਹੈ ਨਹੀਂ ਗੀ।
ਅੰਦਰ ਕੋਈ ਪਾਰਕਿੰਗ ਨਹੀਂ, ਇਹੀ ਪਾਰਕਿੰਗ ਹੈ, ਪੇਡ ਪਾਰਕਿੰਗ ਹੈ।
ਜਾਨੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਬਚਾ ਰਿਹਾ?
ਜਾਨੀ ਨੁਕਸਾਨ ਨਹੀਂ ਹੋ ਗਿਆ ਜੀ। ਮੇਰਾ ਬੇਟਾ ਕਹਿ ਰਿਹਾ ਸੀ ਮੈਨੂੰ ਵਿੱਚ ਛੱਡ ਜਾਓ ਗੱਡੀ ਦੇ, ਅਸੀਂ ਉਹਨੂੰ ਜ਼ਬਰਦਸਤੀ ਲੈ ਕੇ ਗਏ ਕਿ ਨਹੀਂ ਤੂੰ ਚੱਲ ਨਾਲ।
ਹੂੰ
ਤੁਹਾਡੀ ਕਾਰ ਕਿਹੜੀ ਹੈ?
ਆਹ ਮੇਰੀ ਕਾਰ ਹੈ ਜੀ, ਸਵਿਫਟ ਮੇਰੀ ਹੈ, ਟੋਟਲੀ ਖਤਮ ਹੈ।
ਅੱਛਾ, ਸਵਿਫਟ ਕਾਰ ਤੁਹਾਡੀ ਹੈ।
ਉਹ ਉਹਨਾਂ ਦੀ ਗੱਡੀ ਦੇਖੋ, ਉਹਦਾ ਵੀ ਨੁਕਸਾਨ ਹੋਇਆ, ਉਹ ਬਚ ਗਏ ਨੇ, ਜਾਨੀ ਨੁਕਸਾਨ ਉਹਨਾਂ ਦਾ ਹੋ ਜਾਣਾ ਸੀ।
ਟੋਟਲੀ ਖਤਮ ਹੈ। ਉਹ ਪਰਿਵਾਰ ਉਹ ਪਰਿਵਾਰ ਵਿੱਚ ਸੀਗੇ ਕਿ ਸਾਈਡ?
ਤੁਸੀਂ ਜਿਹੜਾ ਕਹਿ ਰਹੇ ਹੋ ਮੋ-
ਵਿੱਚ ਬੈਠਾ ਹੀ ਸੀ ਗੱਡੀ ਜਾ ਕੇ ਜਦੋਂ ਗਿਰਿਆ ਆ ਕੇ, ਉਹਨਾਂ ਦੇ ਮੋਢੇ ਦੇ ਉੱਤੋਂ ਟੱਪ ਕੇ ਗਿਆ ਪਾਈਪ।
ਜਿਹੜਾ ਤੁਸੀਂ ਕਹਿੰਦੇ ਸਰੀਆ ਵਾਲ ਵਾਲ ਬਚਾ ਹੋਇਆ, ਸਰੀਆ ਲੱਗਣ ਲੱਗਾ ਸੀ, ਉਹ ਕਿਹਨਾਂ ਦੇ ਨਾਲ ਲੱਗਣ ਲੱਗਾ ਸੀ?
ਉਹ ਆ ਨਾਲ ਗੱਡੀ ਖੜੀ ਹੈ ਮੇਰੇ, ਉਹ ਸਰਦਾਰ ਜੀ ਹੈਗੇ ਨੇ ਉੱਥੇ ਖੜੇ ਆ।
ਨਾ ਪਾਈਪ ਵਿੱਚ ਲੱਗਾ ਹੋਇਆ, ਉਹ ਪਾਈਪ ਅੰਦਰ
ਜਿਹੜਾ ਤੁਸੀਂ ਜਿਹੜਾ ਤੁਸੀਂ ਕਹਿ ਰਹੇ ਹੋ ਮੋਲ ਵਾਲਿਆਂ ਨਾਲ ਗੱਲਬਾਤ ਕੀਤੀ, ਕੀ ਕਿਹਾ ਉਹਨਾਂ ਨੇ?
ਉਹ ਕੁਝ ਨਹੀਂ ਕਰ ਰਹੇ ਨੇ ਜੀ, ਕਹੀ ਜਾ ਰਹੇ, ਫੋਨ ਕੀਤਾ ਆ ਰਹੇ ਨੇ, ਪੰਜ ਮਿੰਟ ਚ ਆ ਰਹੇ ਨੇ, ਦੋ ਮਿੰਟ ਚ ਆ ਰਹੇ ਨੇ।
ਰਿਸਪੌਂਸਿਬਿਲਟੀ ਲੈ ਰਹੇ
ਦੋ ਦੋ
ਕਿਹਨਾਂ ਨੂੰ ਬੁਲਾਇਆ?
ਨੇ ਕਿ ਨਹੀਂ ਲੈ ਰਹੇ?
ਰਿਸਪੌਂਸਿਬਿਲਟੀ ਕੋਈ ਬੰਦਾ ਲੈ ਨਹੀਂ।
ਕਿਹਨਾਂ ਨੂੰ ਕਹਿ ਰਹੇ ਹੋ ਕਿ ਕੌਣ ਆ ਰਹੇ ਨੇ?
ਉਹ ਜਿਹੜਾ ਇੱਥੇ ਸਟਾਫ ਦਾ ਮੈਨੇਜਰ ਹੈਗਾ, ਮੈਨੇਜਰ ਫੋਨ ਕਰੀ ਜਾ ਰਿਹਾ, ਆਪਣੇ ਓਨਰ ਨੂੰ ਵੀ ਕਰ ਰਿਹਾ ਹੈ, ਹੋਰ ਕਿਸੇ ਨੂੰ ਵੀ ਕਰ ਰਿਹਾ, ਦੋ ਤਿੰਨ ਬੰਦਿਆਂ ਨੂੰ ਫੋਨ ਕਰ ਰਿਹਾ, ਕੋਈ ਵੀ ਨਹੀਂ ਆ ਰਿਹਾ।
ਹੂੰ
ਦੋ ਸਾਡੀ ਮੰਗ ਇਹ ਹੈ ਕਿ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ।
ਤੁਹਾਡੀ ਹੁਣ ਮੰਗ ਕੀ ਹੈ ਜੀ ਇਹਨਾਂ ਕੋਲ ਕਿ ਇਲੀਗਲ ਆ ਜਿਹੜਾ ਇੱਕ ਤਰੀਕੇ ਦੇ ਨਾਲ ਇਲੀਗਲ ਤਰੀਕੇ ਨਾਲ ਬਣਾ ਰਹੇ,
ਇਹ ਇਲੀਗਲ ਬਿਲਡਿੰਗ ਬਣੀ ਨਹੀਂ ਸੀ ਤੇ ਚਾਲੂ ਕਿਉਂ ਕੀਤੀ ਗਈ?
ਹੂੰ
ਬਹੁਤ ਵੱਡਾ ਸਵਾਲ ਹੈ।
ਸਭ ਤੋਂ ਵੱਡਾ ਸਭ ਤੋਂ ਵੱਡਾ ਪ੍ਰਸ਼ਾਸਨ ਦੇ ਉੱਤੇ ਸਵਾਲ ਹੈ ਕਿ ਪ੍ਰਸ਼ਾਸਨ ਕੀ ਦੇਖ ਰਿਹਾ ਸੀਗਾ ਇੱਥੇ?
ਹੂੰ
ਬਿਲਡਿੰਗ ਰੈਡੀ ਨਹੀਂ ਹੈ, ਐਡਾ ਵੱਡਾ ਸ਼ੋਰੂਮ ਖੁੱਲ ਗਿਆ ਉਹਦੇ 'ਚ।
ਹੂੰ
ਹੂੰ
ਠੀਕ ਹੈ ਖੋਲ ਦਿੱਤਾ, ਪਰ ਕੋਈ ਰਿਸਪੌਂਸਿਬਿਲਟੀ ਤਾਂ ਲਵੇ, ਕੋਈ ਰਿਸਪੌਂਸਿਬਿਲਟੀ ਨਹੀਂ ਚੁੱਕ ਰਿਹਾ ਇਹਦੀ।
ਬਿਲਕੁਲ ਠੀਕ ਹੈ। ਪਾਰਕਿੰਗ ਬੇਸਮੈਂਟ ਦੀ ਅਵੇਲੇਬਿਲਟੀ ਹੈ?
ਬੇਸਮੈਂਟ 'ਚ ਤਾਂ ਸ਼ੋਰੂਮ ਬਣਾਉਣ ਦੀ ਥਾਂ ਰੱਖੀ ਹੋਈ ਹੈ।
ਸ਼ੋਰੂਮ ਬਣਾ ਰੱਖੀ ਹੈ, ਮਤਲਬ ਕਿ ਰਾਹਗੀਰ ਨੇ ਜਿਨ੍ਹਾਂ ਨਾਲ ਨੁਕਸਾਨ।
ਲੈ ਗਿਆ ਕੌਣ ਲੈ ਗਿਆ ਭਾਈ ਇਹ?
ਪੁਲਿਸੀਏ ਇਹ ਕਹਿੰਦੇ ਦਾ ਕੀ ਕਰਨਾ ਸੀ? ਸਾਡੀ ਗੱਡੀ ਉਹ ਡੈਮੇਜ ਹੋ ਗਈ, ਉਹ ਦੇਖੋ।
ਗੱਡੀ ਕਿਹੜੀ ਆ ਉਹ?
ਸਾਡੀ।
ਤੁਹਾਡੀ ਗੱਡੀ ਆ?
ਤੁਹਾਡੀ ਹੈ?
ਹਾਂਜੀ, ਸਵਿਫਟ ਡਿਜ਼ਾਇਰ।
ਭਾਈ, ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ? ਗੱਡੀ 'ਚ ਸੀਗਾ ਤਾਂ ਨਹੀਂ ਕੋਈ?
ਮੁੰਡਾ ਵਿੱਚ ਹੀ ਬੈਠਾ ਸੀ।
ਅੱਛਾ।
ਪਿਛਲੇ ਪਾਸੇ ਡਿੱਗਿਆ।
ਅੱਛਾ ਜੀ, ਮਤਲਬ ਬਚਾਅ ਹੋ ਗਿਆ ਕਾਫੀ।
ਚਾਹ ਹੋ ਗਿਆ ਮੁੰਡੇ ਦਾ।
ਠੀਕ ਹੈ, ਗੱਡੀ ਦਾ ਨੁਕਸਾਨ ਹੋ ਗਿਆ ਹੋਇਆ ਨਾ ਕਾਫੀ?
ਹਾਂ, ਗੱਡੀ ਦਾ ਪੂਰਾ ਨੁਕਸਾਨ ਹੈ ਜੀ।
ਤੇ ਹੁਣ ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ?
ਨਾ ਕੋਈ ਆ ਰਿਹਾ, ਕਿੰਨੇ ਫੋਨ ਕੀਤੇ ਅਸੀਂ।
ਨਹੀਂ, ਹੁਣ ਤੁਹਾਡੇ ਵੱਲੋਂ ਕਿਹਨੂੰ, ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ?
ਹਾਂਜੀ, ਭਾਜੀ ਨੇ ਕੀਤਾ ਆ, ਉਹ ਪਤਾ ਨਹੀਂ ਕਿਹਨੇ ਕੀਤਾ, ਦੋ ਚਾਰ ਬੰਦਿਆਂ ਨੂੰ ਕੀਤਾ ਫੋਨ।
ਨਹੀਂ, ਉਹ ਝੰਡਾ ਲੈ ਕੇ ਚੱਲ ਗਏ ਆ ਸਿਰਫ।
ਝੰਡਾ ਰਹਿ ਗਿਆ ਬਸ ਕੱਲੇ।
ਅੱਛਾ, ਝੰਡਾ ਲੈ ਕੇ।
ਕੀ ਨਾਮ ਹੈ?
ਸੌਰਵ।
ਸੌਰਵ ਜੀ, ਕੀ ਗੱਲ ਹੋਈ ਹੈ?
ਸੱਤ ਵਜੇ ਨਾਲ ਹਨੇਰੀ ਤੂਫਾਨ ਆਇਆ ਸੀਗਾ, ਉਹਦੇ ਕਰਕੇ ਅਚਾਨਕ ਹੀ ਬਾਹਰ ਹੀ ਖੜ੍ਹੇ ਸੀਗੇ ਆਪਾਂ ਸਾਰੇ, ਅੰਦਰ ਆਏ ਹਾਂ ਥੋੜ੍ਹੀ ਦੇਰ ਲਈ, ਦੇਖਿਆ ਤੂਫਾਨ ਆ ਗਿਆ, ਸ਼ੀਸ਼ਾ ਬੰਦ ਕਰਤਾ ਸੀ।
ਹਾਂ।
ਉੱਪਰੋਂ ਬਿਲਡਿੰਗ ਯਕਦਮ ਹੀ ਮਤਲਬ ਦੀਵਾਰ ਜਿਹੀ ਗਿਰ ਗਈ ਉੱਪਰ, ਬੋਰਡ ਵਗੈਰਾ ਨੀਚੇ ਡਿੱਗਿਆ, ਸ਼ੀਸ਼ੇ ਵਗੈਰਾ ਟੁੱਟ ਗਏ ਉੱਪਰ।
ਅੱਛ ਅੱਛਾ ਜੀ।
ਤਾਂ ਕਰਕੇ।
ਇਹ ਕ- ਕੋਈ ਬਾਹਰ ਖੜਾ ਵੀ ਸੀ?
ਖੜ੍ਹਾ ਕੋਈ ਕਸਟਮਰ ਕੋਈ ਵੀ ਨਹੀਂ ਸੀਗਾ, ਬਚਾਅ ਹੋ ਗਿਆ ਸੀ। ਐਕਟੀਵਾ ਵਗੈਰਾ ਬਾਈਕ ਸੀਗੀ, ਉਹ ਥੋੜ੍ਹੇ ਜਿਹੇ ਨੁਕਸਾਨ ਹੋ ਗਿਆ, ਸਾਰੇ ਟੁੱਟੀ ਹੋਈ ਹੈ। ਦੋ ਤਿੰਨ ਬਾਈਕਾਂ ਟੁੱਟ ਗਈਆਂ, ਇੱਕ ਐਕਟੀਵਾ ਟੁੱਟੀ ਹੈ ਅਤੇ ਇੱਕ ਰੇਹੜੀ ਵਾਲਾ ਖੜ੍ਹਿਆ ਸੀਗਾ, ਉਹਦੇ ਸਾਈਡ 'ਤੇ ਮੋਢੇ 'ਤੇ ਲੱਗੀ ਹੈਗੀ ਸੱਟ।
ਅੱਛਾ, ਉਹਨੂੰ ਨਿੱਜੀ ਹਸਪੀਟਲ ਬੰਦ।
ਹਾਂਜੀ, ਸਿਵਲ ਹੋਸਪਿਟਲ ਐਡਮਿਟ ਕਰਵਾ ਤਾ, ਉਹਦਾ ਇਲਾਜ ਚੱਲਦਾ ਪਿਆ।
ਜੀ, ਇਹ ਕਿੰਨੇ ਵਜੇ ਦੇ ਕਰੀਬ ਹੋਇਆ?
ਇਹ ਸੱਤ ਕੁ ਵਜੇ ਨਾਲ ਹਨੇਰੀ ਤੂਫਾਨ ਜਦੋਂ ਆਇਆ, ਉਸੇ ਟਾਈਮ ਹੀ ਹੋਇਆ।
ਇਹ ਕਿਹੜਾ ਠੇਕਾ ਰੈਂਟ 'ਤੇ ਹੈ?
ਇਹ ਰੈਂਟ 'ਤੇ ਹੈ ਜੀ।
ਕਿਹਦੇ ਮ- ਮਾਲਕ ਕੌਣ ਹੈਗਾ?
ਰੈਂਟ ਤਾਂ ਨਹੀਂ ਪਤਾ ਜੀ।
ਜੀ ਠੀਕ ਹੈ, ਤੁਹਾਡਾ ਨਾਮ ਕੀ ਹੈ?
ਸੌਰੀ।
ਹੋਰ ਤਾਂ ਨਹੀਂ ਜਾਨੀ ਨੁਕਸਾਨ ਹੋਇਆ?
ਨਹੀਂ, ਕੋਈ ਬਚਾਅ ਹੈ ਸਭ ਦਾ।
ਠੀਕ ਹੈ।